ਇਸ ਟਾਈਮ ਪਿੰਡ ਬਿਸ਼ਨਪੁਰਾ ਖੋਖਰ, ਜ਼ਿਲ੍ਹਾ ਸੰਗਰੂਰ ਦੇ ਵਿੱਚ ਮੌਜੂਦ ਆਂਗੇ, ਜਿੱਥੇ ਕਿ ਪਿੰਡ ਬਿਸ਼ਨਪੁਰਾ ਖੋਖਰ ਦੇ ਵਿੱਚ ਤਕਰੀਬਨ 250 ਤੋਂ ਲੈ ਕੇ 300 ਏਕੜ ਫਸਲ ਜਿਹੜੀ ਕਿਸਾਨਾਂ ਦੀ ਬੌਣੇ ਰੋਗ ਦੇ ਕਾਰਨ ਬਰਬਾਦ ਹੋਈ ਹੈ। ਤੇ ਹੋਰ ਵੀ punjab ਦੇ ਵਿੱਚ ਇੱਕ ਹੜ੍ਹਾਂ ਦੀ ਮਾਰ ਪਈ ਤੇ ਦੂਜੇ ਪਾਸੇ ਕਿਸਾਨਾਂ ਨੂੰ ਇਸ ਰੋਗ ਨੇ ਖਾ ਲਿਆ। ਜਿੱਥੇ ਤੁਹਾਨੂੰ ਦੱਸ ਦਈਏ ਕਿ ਹੜ੍ਹਾਂ ਦੀ ਮਾਰ ਪਈ ਹੈ, ਉੱਥੇ ਤਾਂ punjab ਸਰਕਾਰ ਦੇ ਵੱਲੋਂ ਜਿਹੜਾ ਉਹਨਾਂ ਕਿਸਾਨਾਂ ਨੂੰ ਰਾਹਤ ਦਿੱਤੀ ਗਈ ਹੈਗੀ। ਉਹਨਾਂ ਕਿਸਾਨਾਂ ਦੀਆਂ ਬੈਂਕਾਂ ਦੀਆਂ ਕਿਸ਼ਤਾਂ ਜਿਹੜੀਆਂ ਜਾਂ ਕੋਈ ਲੋਨ ਦੀ ਕਿਸ਼ਤ ਹੈਗੀ, ਉਹ ਸਰਕਾਰ ਦੇ ਵੱਲੋਂ ਅੱਗੇ ਪਾ ਦਿੱਤੀ ਗਈ ਹੈ। ਉਹ ਕਿਸਾਨਾਂ ਨੂੰ ਕਿਹਾ ਗਿਆ ਕਿ ਕਿਸਾਨਾਂ ਨੂੰ ਇਸ ਵਾਰ ਕੋਈ ਕਿਸ਼ਤ ਜਾਂ ਬੈਂਕ ਦਾ ਵਿਆਜ ਭਰਨ ਦੀ ਜ਼ਰੂਰਤ ਨਹੀਂ। ਪਰ ਇਸ ਪਾਸੇ ਵੀ ਨਜ਼ਰ ਮਾਰਨ ਦੀ ਜ਼ਰੂਰਤ ਹੈ, ਜਿੱਥੇ ਜਿੱਥੇ ਕਿਸਾਨਾਂ ਦੀ ਫਸਲ ਬਰਬਾਦ ਹੋਈ ਹੈਗੀ, ਜਿੱਥੇ ਇਸ ਬੌਣੇ ਰੋਗ ਨੇ ਬਿਲਕੁਲ ਕਿੱਲਿਆਂ ਦੇ ਕਿੱਲੇ ਜਿਹੜੀ ਫਸਲ ਹੈ, ਝੋਨਾ, ਉਹ ਕਿਸਾਨਾਂ ਦਾ ਬਰਬਾਦ ਕਰ ਦਿੱਤਾ, ਉੱਥੇ ਵੀ ਇਹ ਦੇਖਣਾ ਚਾਹੀਦਾ ਕਿ ਉਹਨਾਂ ਕਿਸਾਨਾਂ ਦੇ ਵੱਲ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ। ਹਾਲਾਂਕਿ ਮੁੱਖ ਮੰਤਰੀ ਸੰਗਰੂਰ ਦੇ ਹੀ ਨੇ, ਸਭ ਤੋਂ ਵੱਧ ਕਿਹਾ ਜਾ ਰਿਹਾ ਕਿ ਫਸਲ ਜਿਹੜੀ ਸੰਗਰੂਰ ਦੇ ਤੇ ਬਠਿੰਡਾ ਜ਼ਿਲ੍ਹੇ ਦੇ ਵਿੱਚ ਬਰਬਾਦ ਹੋਈ ਹੈਗੀ। ਇਸ ਬੌਣੇ ਰੋਗ ਨੇ ਇਸ ਵਾਰ ਕਿਸਾਨਾਂ ਨੂੰ ਇੰਨਾ ਜ਼ਿਆਦਾ ਪਿੱਛੇ ਕਰ ਦਿੱਤਾ ਕਿ ਕਿਸਾਨ 1 ਤੋਂ 2 ਲੱਖ ਰੁਪਏ ਤੱਕ ਦੇ ਕਰਜ਼ੇ ਹੇਠ ਆ ਚੁੱਕੇ ਨੇ। ਸੋ ਇੱਕ ਤਾਂ ਅਸੀਂ ਸਾਡੇ ਚੈਨਲ ਦੇ ਜ਼ਰੀਏ ਸਰਕਾਰ, ਪ੍ਰਸ਼ਾਸਨ, ਅਧਿਕਾਰੀਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਵਾਰ ਕਿਸਾਨਾਂ ਨੇ ਚਾਹੇ ਉਹ ਬੈਂਕ ਦੀਆਂ ਲਿਮਟਾਂ ਦੇ ਵਿਆਜ ਹੋਣ ਜਾਂ ਕੋਈ ਨਾਰਮਲੀ ਕੋਈ ਲੋਨ, ਕੋਈ ਕਿਸ਼ਤਾਂ ਹੋਣ, ਉਹਨਾਂ ਨੂੰ ਮਾਫ ਕਰਕੇ ਅੱਗੇ ਵਧਾਇਆ ਜਾਵੇ ਤੇ ਦੂਜਾ ਜਿਹੜਾ ਇਹਨਾਂ ਕਿਸਾਨਾਂ ਨੂੰ ਬਣਦੀ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ। ਇਹ ਨਾ ਹੋਵੇ ਕਿ ਜਿਵੇਂ ਹਰ ਵਾਰ ਕਈ ਵਾਰ ਕਿਸਾਨਾਂ ਦੀ ਫਸਲ ਬਰਬਾਦ ਹੁੰਦੀ ਹੈਗੀ, ਸਰਕਾਰ 7 ਤੋਂ 8000 ਰੁਪਇਆ ਦੇ ਕੇ ਸਾਰ ਦਿੰਦੀ ਹੈਗੀ। ਉਸ ਦੇ ਉੱਪਰ ਇਹ ਵੀ ਦੇਖਣਾ ਚਾਹੀਦਾ ਕਿ ਕਿਸਾਨ ਨੇ ਫਸਲ ਦੇ ਉੱਪਰ ਕਿੰਨਾ ਖਰਚਾ ਕੀਤਾ ਹੈਗਾ, ਕਿੰਨਾ ਰੇਹ ਸਪਰੇਅ ਜਾਂ ਦਵਾਈਆਂ ਦਾ ਖਰਚਾ ਆਇਆ, ਕਿੰਨਾ ਉਸ ਨੂੰ ਲਾਉਣ ਦੇ ਵਿੱਚ ਲੇਬਰ ਦੀ ਲਾਗਤ ਆਈ ਹੈ ਤੇ ਅੱਗੇ ਕਿੰਨਾ ਸਮਾਂ ਜਿਹੜਾ 6 ਮਹੀਨੇ, 4 ਮਹੀਨੇ ਕਿਸਾਨ ਨੇ ਉਸ ਫਸਲ ਨੂੰ ਪਾਲਣ ਦੇ ਲਈ ਆਪਣੀ ਦਿਹਾੜੀ ਜਿਹੜੀ ਉਹ ਬਰਬਾਦ ਕੀਤੀ ਹੈ। ਹਾਲਾਂਕਿ ਕਈ ਵਾਰ ਸਰਕਾਰ ਵੱਲੋਂ ਕਿਹਾ ਜਾਂਦਾ ਹੈ ਕਿ ਫਸਲਾਂ ਦੀ ਜਿਹੜੀ ਬੀਮਾ ਹੁੰਦਾ ਹੈਗਾ ਲਿਮਟ ਦੇ ਨਾਲ ਕਿਸਾਨਾਂ ਦਾ, ਪਰ ਉਹ ਬੀਮਾ ਕੰਮ ਕਰਦਾ ਹੈ ਜਾਂ ਨਹੀਂ ਕਰਦਾ, ਇਹਨਾਂ ਕਿਸਾਨਾਂ ਨੂੰ ਉਸ ਬਾਰੇ ਜਾਣਕਾਰੀ ਹੈ ਜਾਂ ਨਹੀਂ ਹੈ, ਤੇ ਉਸ ਬਾਰੇ ਇਹਨਾਂ ਨੂੰ ਕੋਈ ਪਤਾ ਨਹੀਂ ਲੱਗਦਾ, ਕਿਉਂਕਿ ਜਦੋਂ ਫਸਲ ਬਰਬਾਦ ਹੁੰਦੀ ਹੈ ਤਾਂ ਉਹ ਬੀਮਾ ਇਹਨਾਂ ਕਿਸਾਨਾਂ ਨੂੰ ਉਸ ਫਸਲ ਬਾਰੇ ਮਿਲਦਾ ਹੁੰਦਾ ਹੈ। ਬਾਕੀ ਤੁਹਾਨੂੰ ਗੱਲਬਾਤ ਕਰਾਉਂਦੇ ਆ ਕਿਸਾਨਾਂ ਦੇ ਨਾਲ, ਕੀ ਕਹਿਣਾ ਇਹਨਾਂ ਦਾ ਇਸ ਬੌਣੇ ਰੋਗ ਦੇ ਬਾਰੇ ਤੇ ਇਸ ਫਸਲ ਦੇ ਬਾਰੇ।
ਕਿ ਪਿੰਡ ਬਿਸ਼ਨਪੁਰਾ ਖੋਖਰ, ਜ਼ਿਲ੍ਹਾ ਸੰਗਰੂਰ, ਤਹਿਸੀਲ ਮੂਨਕ ਦਾ ਵਾਸੀ ਹਾਂ ਮੈਂ। ਮੇਰੀ ਠੇਕੇ ਤੇ ਲਈ ਹੋਈ ਜ਼ਮੀਨ 90,000 ਨੂੰ 131 ਕਿਸਮ ਲਾਈ ਸੀ, ਉਹ ਬੌਨੇ ਰੋਗ ਨਾਲ ਸਾਰੇ ਪਿੰਡ ਦੇ ਵਿੱਚ ਹੀ 300 ਕਿੱਲਾ ਅਸ਼ਟ ਨਸ਼ਟ ਹੋ ਗਿਆ ਹੈ। ਆਹ ਦੇਖ ਸਕਦੇ ਹੋ ਕਿਸਾਨ, ਅਸੀਂ ਸਾਰੇ ਰਲ ਮਿਲ ਕੇ ਅਸੀਂ ਮੰਗ ਕਰ ਰਹੇ ਹਾਂ ਕਿ ਸਰਕਾਰ ਸਾਡੇ ਵੱਲ ਵੀ ਧਿਆਨ ਦੇਵੇ। ਹੜ੍ਹਾਂ ਕਰਕੇ ਸਾਡੀ ਉਸ ਕਰਕੇ ਉਧਰ ਬਰਬਾਦੀ ਹੋਣ ਕਰਕੇ ਸਾਡੀ ਦੇਖਭਾਲ ਨਹੀਂ ਹੋ ਰਹੀ। ਅਸੀਂ ਮੰਗ ਕਰਦੇ ਹਾਂ ਸਾਡੀ ਦੇਖਭਾਲ ਕਰੀ ਜਾਵੇ। ਕਿ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਅੱਜ ਦੀ ਸਰਕਾਰ ਮੂਹਰੇ, ਸਾਡੀ ਜ਼ਰੂਰ ਤੋਂ ਜ਼ਰੂਰ ਪੁੱਛ ਕਰੀ ਜਾਵੇ ਵੀ ਕੀ ਕੁਛ ਇਹਨਾਂ ਦਾ ਮਾਰ ਹੋਈ ਹੈ। 90,000 ਨੂੰ ਠੇਕੇ ਤੇ 10,000 20,000 ਸਾਡਾ ਉੱਤੇ ਖਰਚਾ ਵੀ ਹੋ ਗਿਆ, ਸਪਰੇਹਾਂ ਵੀ ਕਰੀਆਂ, ਸਾਰਾ ਕੁਛ ਲੈ ਕੇ ਇਹ ਬਾਗੀ ਬੌਨਾ ਰੋਗ ਹੋ ਗਿਆ। ਇੱਕ ਛਿੱਟਾ ਵੀ ਨਹੀਂ ਆਇਆ ਇਸ ਫਸਲ ਦੇ ਉੱਤੇ। ਸਾਰਾ ਪਿੰਡ ਖੜ ਕੇ ਬੇਨਤੀ ਕਰਦੇ ਹਾਂ ਕਿ ਸਰਕਾਰ ਸਾਨੂੰ।
ਤੁਸੀਂ ਸਰਕਾਰ ਤੋਂ ਜਿਹੜਾ ਮੁਆਵਜ਼ਾ ਉਹ ਕਿੰਨੇ ਦਾ ਮੰਗ ਕਰਦੇ ਹੋ ਤੇ ਕਿੰਨਾ ਨੁਕਸਾਨ ਤੇ ਕਿੰਨੀਆਂ ਸਪਰੇਆਂ ਤੁਸੀਂ ਇਸ ਟਾਈਮ ਇਹ ਆਪਦੀ ਝੋਨੇ ਦੀ ਫਸਲ ਹੈ ਜਿਹੜੀ ਉਹ ਤੇ ਕੀਤੀਆਂ ਨੇ?
ਅਸੀਂ ਸਪਰੇਹਾਂ ਤਿੰਨ ਤਿੰਨ ਸਪਰੇਹਾਂ ਕਰ ਹਟਿਆ, ਕੋਈ ਸਾਡੀ ਵਾਹ ਨਹੀਂ ਚੱਲੀ ਇਹਦੇ ਉੱਤੇ। ਜੋ ਸਾਡਾ ਹੋ ਗਿਆ ਤਾਂ ਹੋ ਗਿਆ। ਅਸੀਂ ਇਹ ਕਹਿੰਦੇ ਹਾਂ ਸਾਨੂੰ ਕਣਕ ਬੀਜਣ ਜੋਗਾ ਸਾਡਾ ਅੱਖਾਂ ਪੂੰਝੀਆਂ ਜਾਣ, ਅਸੀਂ ਆਪਦੀ ਕਣਕ ਬੀਜਣ ਜੋਗੇ ਹੋ ਜਾਈਏ।
ਤੇ ਸਪਰੇਹਾਂ ਕਿੰਨੀਆਂ ਕਰ ਚੁੱਕੇ ਹੋ ਤੇ ਕਿੰਨਾ ਖਰਚਾ ਆ ਗਿਆ, ਕਿੰਨੀ ਲਾਗਤ ਆ ਗਈ ਹੈ ਤੇ ਸਪਰੇਹਾਂ ਨੇ ਅਸਰ ਕਿਉਂ ਨਹੀਂ ਕੀਤਾ? ਤੇ ਜਿਹੜਾ ਬੀਜ ਹੈ ਉਹ ਵੀ ਸਰਕਾਰਾਂ ਤੋਂ ਮੰਗ ਕਰਦੇ ਹੋ ਵੀ ਜਿਹੜਾ ਕਿਸਾਨਾਂ ਨੂੰ ਨਕਲੀ ਦਿੱਤਾ ਜਾਂਦਾ, ਤਾਂ ਕਰਕੇ ਜਿਹੜਾ ਇਹ ਬੌਨਾ ਰੋਗ ਹੈ ਬਾਰ-ਬਾਰ ਜਿਹੜਾ ਕਿਸਾਨਾਂ ਦੀ ਜਿਹੜੀ ਇਨਕਮ ਹਾਲਤ ਹੈ, ਜਿਹੜੀ ਮਾਲੀ ਹਾਲਤ ਹੈ, ਉਹਨੂੰ ਖਸਤਾ ਕਰਦਾ ਹੈ।
ਬਿਲਕੁਲ, ਬੀ ਵੀ ਨਕਲੀ ਨੇ, ਸਾਤੋਂ ਨਹੀਂ ਪਤਾ ਕੀ ਦਿੰਦਾ ਕੋਈ ਕੀ ਨਹੀਂ ਦਿੰਦਾ। ਲੈ ਕੇ ਘਰ ਨੂੰ ਆ ਜਾਂਦੇ ਹਾਂ, ਪਾ ਦਿੰਦੇ ਹਾਂ ਕੈਰੀ 'ਚ, ਬਾਕੀ ਪੱਟ ਕੇ ਲਾ ਦਿੰਦੇ ਹਾਂ। ਘੱਟ ਤੋਂ ਘੱਟ ਵੀ 20,000 ਉੱਤੇ ਖਰਚਾ ਆ ਰਿਹਾ। 90,000 ਨੂੰ ਠੇਕੇ ਤੇ 1,10,000 ਰੁਪਇਆ ਖਰਚਾ ਲਈ ਖੜੀ ਅੱਜ ਇਹ। ਅਸੀਂ ਆੜ੍ਹਤੀ ਦੇ ਜਾ ਨਹੀਂ ਸਕਦੇ ਕਿ ਸਾਨੂੰ ਖਾਦ ਤੇਲ ਇਹਦਾ ਵਾਹੁਣ ਦਾ ਖਰਚਾ ਜ਼ਰੂਰ ਮਿਲੇ, ਬੀਜਣ ਦਾ ਘੱਟੋ ਘੱਟ 20,000 ਰੁਪਇਆ ਸਾਨੂੰ ਖਰਚਾ ਮਿਲਣਾ ਚਾਹੀਦਾ ਹੈ।